ਤੇ ਕਿਤੇ ਨਾ ਕਿਤੇ ਇਹ ਉਹਨਾਂ ਦਾ ਅ, ਇਹੋ ਜਿਹਾ ਫੈਸਲਾ ਸੀਗਾ ਜਿਹਨੇ ਸਭ ਨੂੰ ਝੁਕਾਤਾ। ਸਾਰਿਆਂ ਦੇ ਇੱਕ ਵਾਰੀ ਕਿਤੇ ਨਾ ਕਿਤੇ ਸਾਡੇ ਦਿਲ ਵੀ ਟੁੱਟੇ ਆ, ਕਿਉਂਕਿ ਅਸੀਂ ਤਾਂ ਬੜੇ ਜੋਰਾਂ ਸ਼ੋਰਾਂ ਨਾਲ ਉਹਦੀ ਕੰਪੇਨ ਕਰ ਰਹੇ ਸੀ। ਇਹ ਫੈਸਲਾ ਕਿਤੇ ਨਾ ਕਿਤੇ ਦੁਖਦਾਈ ਹੈ ਸਾਡੇ ਸਾਰਿਆਂ ਵਾਸਤੇ, ਬਟ ਹੁਣ ਅਸੀਂ ਆਪਣੀ ਪਾਰਟੀ ਦਾ ਕੰਮ ਕਰਾਂਗੇ, ਕਾਂਗਰਸ ਪਾਰਟੀ ਦਾ ਕੰਮ ਕਰਾਂਗੇ, ਇਲੈਕਸ਼ਨ ਪੂਰੇ ਜ਼ੋਰ ਨਾਲ ਲੜਾਂਗੇ ਔਰ ਹੰਡਰਡ ਥਾਊਸੈਂਡ ਪਰਸੈਂਟ ਜੇ ਕਾਂਗਰਸ ਪਾਰਟੀ ਸੀਟ ਜਿੱਤੇਗੀ। ਅਗਰ ਤੁਸੀਂ ਲੋਕਾਂ ਨੂੰ ਇੱਕ ਸਵਾਲ ਪੁੱਛਣਾ ਸ਼ੁਰੂ ਕਰਦੇ ਹੋ ਕਿ ਤੁਸੀਂ ਲੀਡਰ ਨੂੰ ਤਾਂ ਮਾੜਾ ਕਹਿੰਦੇ ਹੋ, ਲੀਡਰ ਨੂੰ ਮਾੜਾ ਕਹਿੰਦੇ ਹੋ, ਬਟ ਚੁਣਦੇ ਤੁਸੀਂ, ਵੋਟ ਤੁਸੀਂ ਪਾਉਂਦੇ ਹੋ। ਇੱਕ ਬੰਦਾ ਪਾਰਟੀ ਬਦਲ ਕੇ ਦੂਜੀ ਚਲਾ ਗਿਆ, ਤੁਸੀਂ ਉਹਨੂੰ ਉੱਥੇ ਵੀ ਜਿਤਾਇਆ, ਉੱਥੇ ਵੀ ਜਿਤਾਤਾ, ਤੇ ਫਿਰ ਕਸੂਰਵਾਰ ਲੀਡਰ ਹੈ ਕਿ ਤੁਸੀਂ ਹੋ? ਤੁਸੀਂ ਲੋਕਾਂ ਨੂੰ ਫੈਸਲਾ ਕਰਨਾ ਚਾਹੀਦਾ, ਜਿਹੜਾ ਬੰਦਾ ਪਾਰਟੀ ਛੱਡ ਕੇ ਆਵੇ ਕਿਰਪਾ ਕਰਕੇ ਉਹਨੂੰ ਓਨਰ ਨਾ ਕਰਨ, ਤੇ ਜੋ ਕਰਨਗੇ ਫਿਰ ਲੀਡਰ ਦਾ ਕਸੂਰ ਨਾ ਕੱਢਣ, ਫਿਰ ਲੀਡਰ ਨੂੰ ਨਾ ਮਾੜਾ ਕਹਿਣ।
ਸਰ, ਸੂਤਰਾਂ ਵੀ ਦੱਸਦੇ ਬਿੱਟੂ ਜੀ ਆਪਣੇ ਖੇ- ਅਹ ਕਾਂਗਰਸ ਪਾਰਟੀ ਦੇ ਛੇ ਜਿਹੜੇ ਐਕਸ ਵਿਧਾਇਕ ਨੇ ਉਹਨਾਂ ਨੂੰ ਨਾਲ ਲੈ ਕੇ ਜਾ ਰਹੇ ਹੋ। ਨਾਮ ਤੇ ਚਰਚਾ ਨਹੀਂ, ਸੂਤਰ ਦੱਸਦੇ ਨੇ ਲਿਸਟ ਜਲਦੀ ਬਾਹਰ ਆ ਸਕਦੀ ਹੈ।
ਦੇਖੋ, ਜੇ ਉਹਨਾਂ ਨੇ ਕਿਸੇ ਨੂੰ ਲੈ ਕੇ ਜਾਣਾ ਹੁੰਦਾ ਤੇ ਜਦੋਂ ਕੱਲ ਜੁਆਇਨ ਕੀਤਾ ਤੇ ਨਾਲ ਲੈ ਜਾਂਦੇ। ਬਾਕੀ ਜੇ ਉਹ ਇਹ ਐਫਰਟ ਕਰ ਰਹੇ ਆ, ਹੁਣ ਕਿਹੜਾ ਜਾਂਦਾ ਕਿ ਕਿਹੜਾ ਨਹੀਂ ਜਾਂਦਾ ਇਹ ਉਹਨੂੰ ਪਤਾ, ਬਟ ਕਾਂਗਰਸ ਦਾ ਮੇਰਾ ਖਿਆਲ ਹੈ ਕੋਈ ਵੀ ਸਿਪਾਹੀ ਨਹੀਂ ਜਾਏਗਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਪੰਜਾਬ ਦੀ ਸਿਆਸਤ ਕਿੱਧਰ ਨੂੰ ਜਾ ਰਹੀ ਹੈ? ਲੇਕਿਨ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਝਟਕਾ ਲੱਗ ਗਿਆ ਜਲੰਧਰ ਤੋਂ। ਜਲੰਧਰ ਤੋਂ ਸੁਸ਼ੀਲ ਰਿੰਕੂ ਨੇ ਬੀਜੇਪੀ ਦਾ ਦਾਮਨ ਫੜ ਲਿਆ ਤੇ ਉਸ ਤੋਂ ਬਾਅਦ ਐਮਐਲਏ ਸ਼ੀਤਲ ਅੰਗੁਰਾਲ ਜਿਹੜੇ ਨੇ ਉਹਨਾਂ ਨੇ ਵੀ ਬੀਜੇਪੀ ਦਾ ਦਾਮਨ ਫੜ ਲਿਆ। ਆਮ ਆਦਮੀ ਪਾਰਟੀ ਨੂੰ ਝਟਕਾ ਲੱਗਿਆ ਲੱਗਿਆ ਕਿ ਬੀਜੇਪੀ ਦੀ ਬੁਰਾਈ ਕਰਨ ਤੋਂ ਬਾਅਦ ਬੀਜੇਪੀ ਦੇ ਹੀ ਪਾਲੇ ਦੇ ਵਿੱਚ ਉਹਨਾਂ ਦੇ ਮੌਜੂਦਾ ਐਮਐਲਏ ਚਲੇ ਜਾਂਦੇ ਤੇ ਉੱਥੇ ਦੇ ਇੱਕ ਐਮਐਲਏ ਚਲੇ ਜਾਂਦੇ ਨੇ। ਲੇਕਿਨ ਐਮਪੀ ਸਾਹਿਬ ਜਾਣ ਤੋਂ ਬਾਅਦ ਕੀ ਵਿਚਾਰ ਹੁੰਦੇ ਨੇ? ਲੇਕਿਨ ਕਾਂਗਰਸ ਪਾਰਟੀ ਦੇ ਵੀ ਐਮਪੀ ਰਣਵੀਰ ਸਿੰਘ ਬਿੱਟੂ, ਜੋ ਲਗਾਤਾਰ ਲੁਧਿਆਣੇ 'ਚ ਦਸ ਸਾਲ ਜਿਨ੍ਹਾਂ ਨੇ ਰਾਜ ਕੀਤਾ, ਲੇਕਿਨ ਪੰਜ ਸਾਲ ਜਿਹੜੇ ਨੇ ਹੋਰ ਜਗ੍ਹਾ ਤੇ ਰਾਜ ਕਰਕੇ ਤੇ ਘੱਟੋ ਘੱਟ ਵੀਹ ਸਾਲ ਤੋਂ ਸੱਤਾ ਦੇ ਵਿੱਚ ਕਾਬਿਜ਼ ਰਹੇ ਸੀਗੇ। ਲੇਕਿਨ ਪਰਿਵਾਰ ਦੀ ਗੱਲ ਕੀਤੀ ਹੈ, ਪਰਿਵਾਰ ਕਾਂਗਰਸ ਦਾ ਸੀਗਾ, ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਖੇਮੇ 'ਚ ਆ ਗਿਆ। ਬੀਜੇਪੀ ਦੀ ਜਦੋਂ ਇੰਟਰਵਿਊ ਕਰਦੇ ਸੀਗੇ ਅਸੀਂ ਤਾਂ ਬੀਜੇਪੀ ਦੀ ਕਾਫੀ ਨਿੰਦਾ ਕਰਦੇ ਸੀਗੇ, ਲੇਕਿਨ ਬਿੱਟੂ ਸਾਹਿਬ ਦੇ ਚਿਹਰੇ ਤੇ ਦੇਖ ਕੇ ਨਹੀਂ ਲੱਗਦਾ ਸੀਗਾ ਕਿ ਬਿੱਟੂ ਸਾਹਿਬ ਜਿਹੜੇ ਨੇ ਕਿ ਉਹ ਬੀਜੇਪੀ ਸ਼ਾਮਿਲ ਹੋ ਜਾਣਗੇ। ਉੱਥੋਂ ਦੀ ਭਗਵੰਤ ਮਾਨ ਸਾਹਿਬ ਨੂੰ ਵੀ ਨਹੀਂ ਲੱਗਦਾ ਹੋਊਗਾ ਕਿ ਸੁਸ਼ੀਲ ਰਿੰਕੂ ਵੀ ਜਿਹੜੇ ਨੇ ਬੀਜੇਪੀ ਦਾ ਦਾਮਨ ਫੜ ਲੈਣਗੇ। ਹੁਣ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਕੀ ਸੋਚਦੇ ਹੋਣਗੇ ਕਿ ਬੀਜੇਪੀ ਨੇ ਜਿੱਤਾ ਜਿਤਾਇਆ ਸਾਡਾ ਇੱਕ ਐਮਐਲ ਐਮਪੀ ਲੈ ਲਿਆ ਤੇ ਇੱਕ ਐਮਐਲਏ ਲੈ ਲਿਆ, ਤੇ ਹੁਣ ਕਿਹੜੇ ਐਮਐਲਏ, ਛੇ ਹੋਰ ਲਿਸਟਾਂ ਜਿਹੜੀਆਂ ਹੈਗੀਆਂ ਨੇ ਬੀਜੇਪੀ ਦੇ ਕੋਲ ਪਈਆਂ ਹੋਈਆਂ ਨੇ। ਬੀਜੇਪੀ ਦੇ ਕੋਟੇ ਦੇ ਵਿੱਚ ਜਲਦ ਛੇ ਐਮਐਲਏ ਵੀ ਜਾ ਸਕਦੇ ਤੇ ਦੋ ਐਮਪੀ ਵੀ ਜਾ ਸਕਦੇ ਨੇ। ਲੇਕਿਨ ਵ- ਅ, ਸੰਜੇ ਤਲਵਾਰ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਮੌਜੂਦ ਹੈ ਸ਼ਹਿਰੀ Ludhiana. ਸੰਜੇ ਜੀ, ਬੜਾ ਪਿਆਰ ਸੀ ਬਿੱਟੂ ਸਾਹਿਬ ਦੇ ਨਾਲ, ਇੰਨਾ ਪਿਆਰ ਸੀਗਾ, ਸਕੂਲ ਦੇ ਬਾਹਰ ਆਣਾ ਸੀਗਾ, ਨਜ਼ਰਬੰਦ ਕਰ ਦਿੱਤਾ ਗਿਆ, ਜੇਲ੍ਹਾਂ ਤੱਕ ਕਟਵਾਤੀਆਂ ਬਿੱਟੂ ਸਾਹਿਬ ਨੇ। ਹੁਣ ਤਾਂ ਇਹੀ ਕਿਹਾ ਜਾਊਗਾ ਕਿ ਜੇਲ੍ਹਾਂ ਤੱਕ ਸੰਜੇ ਤਲਵਾਰ ਜੀ ਨੂੰ ਕਟਾਤੀਆਂ, ਆਸ਼ੂ ਜੀ ਨੂੰ ਕਟਵਾਤੀਆਂ, ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਜੀ ਨੂੰ ਕਟਾਤੀਆਂ। ਕੋਈ ਜੇਲ੍ਹ ਦੇ ਵਿੱਚ ਗਟਰ ਮੂੰਹ ਨਹੀਂ ਹੋਈ ਸੀਗੀ ਕਿ ਮੈਂ ਬੀਜੇਪੀ ਚਲੇ ਜਾਣਾ, ਮੈਨੂੰ ਹੁਣ ਆਮ ਆਦਮੀ ਪਾਰਟੀ ਦਾ ਡਰ ਲੱਗਣ ਲੱਗ ਗਿਆ, ਜੇਲ੍ਹਾਂ ਹੀ ਕਟਾਈ ਜਾ ਰਹੇ ਨੇ?
ਜੇਲ੍ਹ ਤਾਂ ਮੇਰਾ ਪਹਿਲਾ ਐਕਸਪੀਰੀਅੰਸ ਸੀਗਾ। ਮੈਂ ਤਾਂ ਇਹੀ ਚੈੱਕ ਕਰ ਰਿਹਾ ਸੀਗਾ ਵੀ ਕਿੰਨੇ ਕੁ ਦਿਨ ਇੱਥੇ ਰਹਿਣਾ ਪੈਣਾ। ਇਹੋ ਜਿਹੀ ਕੋਈ ਡਿਸਕਸ਼ਨ ਨਹੀਂ ਹੋਈ। ਇਹ ਉਹਨਾਂ ਦਾ ਨਿੱਜੀ ਫੈਸਲਾ, ਔਰ ਜਾਣ ਤੋਂ ਪਹਿਲਾਂ ਉਹਨਾਂ ਨੇ ਕਿਸੇ ਨੂੰ ਨਾ ਇਹਦੇ ਬਾਰੇ ਭਿਣਕ ਲੱਗਣ ਦਿੱਤੀ, ਨਾ ਜਾਣ ਤੋਂ ਬਾਅਦ ਕੋਈ ਉਹਨਾਂ ਦੀ ਕਿਸੇ ਨੂੰ ਕੋਈ ਮੈਸੇਜ ਜਾਂ ਕਾਲ ਆਇਆ ਹਜੇ ਤੱਕ।
ਇੰਨੇ ਤਕੜੇ ਛੁਪੇ ਰੁਸਤਮ ਨਿਕਲੇ ਅੰਦਰ ਅੰਦਰ, ਕਿਹੜੇ ਸੁਰਾਗ ਰਾਹੀਂ ਪਹੁੰਚ ਗਏ ਬੀਜੇਪੀ ਦੇ ਕੋਲ, ਉਹ ਵੀ ਵੱਡੇ ਲੀਡਰ ਦੇ ਕੋਲ ਪਹੁੰਚਣ ਤੋਂ ਬਾਅਦ ਜੋ ਜੱਫੀ ਪੈ ਗਈ, ਸਰੋਪਾ ਲੈ ਲਿਆ ਤੇ ਬੀਜੇਪੀ ਦੀ ਅੱਛਾਈ ਸਾਹਮਣੇ ਕਰਤੀ। ਤੇ ਉਹ ਰਾਹੁਲ ਗਾਂਧੀ ਦਾ ਪਰਿਵਾਰ ਕਿੱਥੇ ਗਿਆ? ਸੋਨੀਆ ਗਾਂਧੀ ਸਾਹਿਬ ਮੈਡਮ ਕਿੱਥੇ ਗਏ? ਕਿੱਧਰ ਨੇ ਉਹ ਪਰਿਵਾਰ ਜਿਨ੍ਹਾਂ ਨੇ ਇਹਨਾਂ ਨੂੰ ਸੱਤਾ ਦਿਖਾਈ? ਕਹਿੰਦੇ ਨੇ ਮੈਂ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਆ, ਬੀਜੇ ਕਾਂਗਰਸ ਪਾਰਟੀ ਮੇਰਾ ਵਜੂਦ ਹੈ ਤੇ ਕਾਂਗਰਸ ਪਾਰਟੀ ਦੇ ਵਿੱਚ ਰਹਿਣਾ। ਅੱਜ ਉਹ ਸ਼ਹੀਦਾਂ ਦਾ ਪਰਿਵਾਰ ਕਿੱਥੇ ਚਲਾ ਗਿਆ ਬੀਜੇਪੀ 'ਚ, ਤੇ ਉਹ ਕਾਂਗਰਸ ਕਿੱਥੇ ਰਹਿ ਗਈ ਫਿਰ?
ਦੇਖੋ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਇਹਦਾ ਜਿਹੜਾ ਜਵਾਬ ਹੈ ਇਹ ਲੋਕਾਂ ਨੂੰ ਦੇਣਾ ਚਾਹੀਦਾ, ਕਿਉਂਕਿ ਅੱਜ ਮੈਂ ਇੱਕ ਬੰਦੇ ਦੀ ਤਾਰੀਫ ਕਰਦਾ, ਦੋ ਦਿਨ ਬਾਅਦ ਮੈਂ ਪਾਰਟੀ ਬਦਲ ਕੇ ਉਸ ਬੰਦੇ ਦੀ ਬੁਰਾਈ ਕਰਨ ਲੱਗ ਜਾਂਦਾ, ਤੇ ਲੋਕ ਇੱਕ ਚੀਜ਼ ਨੂੰ ਐਕਸੈਪਟ ਕਰ ਰਹੇ ਆ ਜਿਹੜੀ ਮਤਲਬ ਚੀਜ਼ ਹੈ, ਕਿਉਂਕਿ ਅੱਜ ਇੱਕ ਬੰਦਾ ਪਾਰਟੀ ਬਦਲਦਾ, ਉਹ ਉਹਨੂੰ ਵੋਟ ਪਹਿਲਾਂ ਵੋਟ ਪਈ ਹੁੰਦੀ ਹੈ ਮੰਨ ਲਓ ਪੰਜੇ ਦੇ ਨਿਸ਼ਾਨ ਤੇ, ਫਿਰ ਉਹ ਫੁੱਲ ਤੇ ਮੰਗਦਾ, ਜਾਂ ਕੋਈ ਝਾੜੂ ਵਾਲਾ ਫੁੱਲ ਦੇ ਨਿਸ਼ਾਨ ਤੇ ਵੋਟ ਮੰਗ ਰਿਹਾ, ਲੋਕ ਉਹਨੂੰ ਵੋਟ ਪਾ ਰਹੇ ਆ।
ਜੀ ਜੀ
ਸੋ ਸਾਡਾ ਜਿਹੜਾ ਟੈਸਟ ਹੈ, ਸਾਡੇ ਲੋਕਾਂ ਦਾ ਟੈਸਟ ਹੈ, ਉਹ ਪਬਲਿਕ ਨੇ ਲੈਣਾ ਹੁੰਦਾ। ਜੇ ਲੋਕ ਸਾਡੇ ਉਸ ਸਟੈਂਡ ਨੂੰ ਬਦਲਣ ਤੇ ਮੋਹਰ ਲਾ ਰਹੇ ਆ, ਤੇ ਇਹਦਾ ਮਤਲਬ ਲੋਕ ਤਾਂ ਸਟੈਂਡ ਬਦਲਣਗੇ ਫਿਰ।
ਕੀ ਬਿੱਟੂ ਸਾਹਿਬ ਨੂੰ ਆਹ ਡਰ ਤਾਂ ਨਹੀਂ ਹੋਊਗਾ ਕੇਜਰੀਵਾਲ ਸਾਹਿਬ ਤੇ ਈਡੀ ਦੀ ਰੇਡ ਹੋ ਗਈ ਤੇ ਮੇਰੇ ਘਰੇ ਨਾ ਕਿੱਥੇ ਈਡੀ ਰੇਡ ਰੂਡ ਈਡੀ ਦੀ ਆ ਜਾਵੇ, ਈਡੀ ਨਾ ਆ ਜਾਵੇ, ਇਸ ਤੋਂ ਪਹਿਲਾਂ ਬੀਜੇਪੀ ਦਾ ਦਾਮਨ ਫੜ ਲਾਂ? ਕੋਈ ਦਿਮਾਗ 'ਚ ਤਾਂ ਚੱਲਦਾ ਹੋਵੇ, ਈਡੀ ਦਾ ਡਰ ਤਾਂ ਨਹੀਂ ਸਤਾ ਗਿਆ ਬੀਜੇਪੀ 'ਚ ਜਾਣਾ?
ਨਹੀਂ, ਬਿੱਟੂ ਜੀ ਦੇ ਨਾਲ ਕਿਉਂਕਿ ਅਸੀਂ ਰਹੇ ਹਾਂ, ਇਹੋ ਜਿਹਾ ਉਹਨਾਂ ਦਾ ਈਡੀ ਵਾਲਾ ਕੋਈ ਇਸ਼ੂ ਨਹੀਂ ਸੀਗਾ, ਕਿਉਂਕਿ ਐਜ਼ ਏ ਮੈਂਬਰ ਪਾਰਲੀਮੈਂਟ ਕੋਈ ਕਿਉਂਕਿ ਇਹੋ ਜਿਹਾ ਕੁਝ ਹੁੰਦਾ ਨਹੀਂ, not even ਉਹ ਮਿਨਿਸਟਰ ਹੈ ਜਾਂ ਕੋਈ ਉਹਨਾਂ ਕੋਲ ਇਹੋ ਜਿਹੀ ਅਥਾਰਟੀ ਰਹੀ ਹੋਏਗੀ ਜੇ 'ਚ ਈਡੀ ਦਾ ਇਸ਼ੂ ਹੋਏਗਾ। ਬਟ ਇਹ ਹੈ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਉਹਨਾਂ ਦਾ ਇਹੋ ਜਿਹਾ ਫੈਸਲਾ ਸੀਗਾ ਜਿਹਨੇ ਸਭ ਨੂੰ ਝੁਕਾ ਤਾ। ਸਾਰਿਆਂ ਦੇ ਇੱਕ ਵਾਰੀ ਕਿਤੇ ਨਾ ਕਿਤੇ ਸਾਡੇ ਦਿਲ ਵੀ ਟੁੱਟੇ ਆ, ਕਿਉਂਕਿ ਅਸੀਂ ਤਾਂ ਬੜੇ ਜ਼ੋਰਾਂ ਸ਼ੋਰਾਂ ਨਾਲ ਉਹਦੀ ਕੰਪੇਨ ਕਰ ਰਹੇ ਸੀਗੇ, ਤੁਹਾਨੂੰ ਪਤਾ ਹੀ ਹੈ ਇਹਨਾਂ ਗੱਲਾਂ ਦਾ। ਅਗਰ ਲੁਧਿਆਣੇ 'ਚ ਕੰਪੇਨ ਸਟਾਰਟ ਕੀਤੀ ਸੀ, Ludhiana ਈਸਟ ਤੋਂ ਸ਼ੁਰੂ ਹੋਈ ਸੀ, ਔਰ ਅਸੀਂ ਤਾਂ ਆਪਣੇ ਆਪ ਨੂੰ ਪੂਰਾ ਜ਼ੋਰ ਨਾਲ ਝੋਂਕਤਾ ਸੀਗਾ। ਉਨੀ ਲੜਾਈ ਤਾਂ ਅਸੀਂ ਵਿਧਾਨ ਸਭਾ ਵੇਲੇ ਨਹੀਂ ਕੀਤੀ ਜਿੰਨੀ ਅਸੀਂ ਹੁਣ ਸਟਾਰਟ ਕਰਤੀ ਸੀ। ਔਰ ਤੁਸੀਂ ਦੇਖੋ ਕਿ ਸਕੂਲ ਦਾ ਅਸੀਂ ਸੀ ਐਮ ਸਾਹਿਬ ਉਦਘਾਟਨ ਕਰਕੇ ਗਏ, ਕੇਜਰੀਵਾਲ ਜੀ ਕਰਕੇ ਗਏ, ਅਸੀਂ ਉਸ ਤੋਂ ਬਾਅਦ ਸਕੂਲ 'ਚ ਚਲੇ ਗਏ ਸੀ। ਮਤਲਬ ਅਸੀਂ ਇੰਨਾ ਡੇਢ ਚੱਲ ਰਹੇ ਸੀਗੇ ਉਹਨਾਂ ਵਾਸਤੇ, ਪਾਰਟੀ ਵਾਸਤੇ। ਬਟ ਉਹ ਇਹ ਫੈਸਲਾ ਕਿਤੇ ਨਾ ਕਿਤੇ ਦੁਖਦਾਈ ਹੈ ਸਾਡੇ ਸਾਰਿਆਂ ਵਾਸਤੇ। ਬਟ ਹੁਣ ਅਸੀਂ ਆਪਣੀ ਪਾਰਟੀ ਦਾ ਕੰਮ ਕਰਾਂਗੇ, ਕਾਂਗਰਸ ਪਾਰਟੀ ਦਾ ਕੰਮ ਕਰਾਂਗੇ, ਇਲੈਕਸ਼ਨ ਪੂਰੇ ਜ਼ੋਰ ਨਾਲ ਲੜਾਂਗੇ ਔਰ ਹੰਡਰਡ ਥਾਊਸੈਂਡ ਪਰਸੈਂਟ ਕਾਂਗਰਸ ਪਾਰਟੀ ਸੀਟ ਜਿੱਤੇਗੀ।
ਸੂਤਰ ਵੀ ਕਹਿੰਦੇ ਕਿ ਤਲਵਾਰ ਸਾਹਿਬ ਤੇ ਮੰਤਰੀ ਭਾਰਤ ਭੂਸ਼ਣ ਆਸ਼ੂ ਵੀ ਲੰਗੋਟੀਆ ਯਾਰ ਸੀ ਬਿੱਟੂ ਸਾਹਿਬ ਦੇ, ਤੇ ਆ ਵੀ ਕਾਂਗਰਸ ਬੀਜੇਪੀ ਸ਼ਾਮਿਲ ਹੋਣਗੇ।
ਦੇਖੋ, ਨਾ ਤਾਂ ਆਸ਼ੂ ਜੀ ਜਾ ਸਕਦੇ ਆ ਬੀਜੇਪੀ 'ਚ, ਕਿਉਂਕਿ ਉਹਨਾਂ ਨੇ ਵੀ ਕਲੈਰਿਟੀ ਨਾਲ ਦੱਸਤਾ ਸਾਰਿਆਂ ਨੂੰ। ਉਹ ਨਾ ਹੀ ਮੇਰਾ ਕੋਈ ਮਕਸਦ ਹੈ ਲੈ ਦੇ ਕੇ ਕੀ ਹੈ। ਅਗਰ ਆਸ਼ੂ ਜੀ ਬੀਜੇਪੀ 'ਚ ਜਾਣਗੇ ਤਾਂ ਉਹ ਕੀ ਕਰਨਗੇ? ਇਲੈਕਸ਼ਨ ਐਮਐਲਏ ਦੇ ਲੜਨਗੇ, ਮਿਨਿਸਟਰ ਬਣਨਾ ਚਾਹਣਗੇ? ਉਹ ਕਾਂਗਰਸ 'ਚ ਵੀ ਰਹਿ ਕੇ ਮਿਨਿਸਟਰ ਰਹੇ ਹੈ ਤੇ ਦੁਬਾਰਾ ਜਦੋਂ ਦੋ ਹਜ਼ਾਰ ਸਤਾਈ 'ਚ ਵਾਰੀ ਆਏਗੀ ਤਾਂ ਉਦੋਂ ਵੀ ਬਣ ਸਕਦੇ ਆ, ਕੋਈ ਇਸ਼ੂ ਨਹੀਂ ਹੈ।
ਕਾਂਗਰਸ ਦਾ ਵਜੂਦ ਖਤਮ ਹੋ ਰਿਹਾ, ਹਰ ਸਟੇਟ 'ਚੋਂ ਦੇਖਿਆ ਜਾਵੇ ਕਾਂਗਰਸ ਦਾ ਵਜੂਦ ਖਤਮ ਹੋ ਰਿਹਾ। ਹਿਮਾਚਲ ਦੀ ਗੱਲ ਕੀਤੀ ਜਾਵੇ, ਛੇ ਐਮਐਲਏ ਉਹਨਾਂ ਨੂੰ ਮਿਲ ਚੁੱਕੇ ਹੋਏ ਨੇ, ਬਸ ਦੋ ਐਮਐਲਏ ਦੀ ਵੇਟ ਹੈ, ਜਦੋਂ ਮਿਲ ਕੇ ਤਖਤਾ ਕਾਇਆ ਪਲਟ ਹੋ ਸਕਦਾ ਹਿਮਾਚਲ ਦਾ ਵੀ।
ਇੰਦਰਾ ਗਾਂਧੀ ਜੀ ਵੇਲੇ ਬੀਜੇਪੀ ਵਿਚਾਰੀ ਇੱਕ ਜਾਂ ਦੋ ਸੀਟਾਂ ਤੇ ਸੀਗੀ ਤੇ ਬੀਜੇਪੀ ਦਾ ਕੋਈ ਨਾਮ ਲੈਣ ਵਾਲਾ ਵੀ ਨਹੀਂ ਸੀਗਾ, ਤੇ ਉਦੋਂ ਕਹਿੰਦੇ ਸੀ ਕਿ ਇਹਨਾਂ ਨੂੰ ਇੱਕ ਅੱਧੀ ਸੀਟ ਜਿਤਾ ਦਿਓ ਤਾਂ ਕਿ ਵਿਧਾਨ ਸਭਾ ਕੋਈ ਇਹਨਾਂ ਦਾ ਬੰਦਾ ਤਾਂ ਬੈਠੇ। ਅਟਲ ਬਿਹਾਰੀ ਵਾਜਪੇਈ ਜੀ ਸ਼ਾਇਦ ਉੱਥੇ ਦੋ ਸੀਟਾਂ ਤੇ ਬੈਠੇ ਸੀਗੇ ਤੇ ਉਦੋਂ ਬੀਜੇਪੀ ਬਾਰੇ ਗੱਲਾਂ ਹੁੰਦੀਆਂ ਸੀ। ਅੱਜ ਬੀਜੇਪੀ ਦੇ ਲੋਕ ਕਾਂਗਰਸ ਬਾਰੇ ਗੱਲਾਂ ਕਰ ਰਹੇ ਆ। ਵਕਤ ਹੈ, ਚੇਂਜ ਹੁੰਦਾ ਰਹਿੰਦਾ। ਕਾਂਗਰਸ ਪੂਰੇ ਜ਼ੋਰ ਨਾਲ ਵਾਪਸੀ ਕਰੇਗੀ ਔਰ ਬੜੇ ਅੱਛੇ ਤਰੀਕੇ ਨਾਲ ਵਾਪਸੀ ਕਰੇਗੀ। ਕਦੀ ਵੀ ਕਿਸੇ ਚੀਜ਼ ਦਾ ਬੀ ਨਾਸ ਨਹੀਂ ਹੁੰਦਾ। ਠੀਕ ਹੈ, ਇੱਕ ਟਾਈਮ ਆ ਗਿਆ ਕਿਉਂਕਿ ਸੱਤਰ ਸਾਲ ਜਿਹੜਾ ਕਾਂਗਰਸ ਨੇ ਦੇਸ਼ ਵਾਸਤੇ ਕੰਮ ਕੀਤਾ, ਉਹਨਾਂ ਨੇ ਉਹ ਚੀਜ਼ ਤਾਂ ਦਿਖਾਈ ਨਹੀਂ ਜਿਹੜੀਆਂ ਕਾਂਗਰਸ ਦੀਆਂ ਉਪਲਬਧੀਆਂ। ਤੇ ਜੇ ਜਦੋਂ ਤੁਸੀਂ ਕੰਮ ਕਰਦੇ ਹੋ, ਕਿਤੇ ਨਾ ਕਿਤੇ ਲੋਕਾਂ ਦੇ ਸੋਚ ਦੇ ਮੁਤਾਬਕ ਗਲਤੀਆਂ ਵੀ ਹੁੰਦੀਆਂ ਹੋਣਗੀਆਂ, ਉਹਨਾਂ ਗਲਤੀਆਂ ਨੂੰ ਜ਼ਰੂਰ ਅੱਗੇ ਕਰ ਰਿਹਾ। ਦੂਜੀ ਗੱਲ ਇਹ ਹੈ ਕਿ ਕਾਂਗਰਸ ਦਾ ਐਥਿਕਸ ਹੈ ਸੈਕੂਲਰਿਜ਼ਮ, ਲੇਕਿਨ ਬੀਜੇਪੀ ਨੇ ਇੱਕ ਧਰਮ ਨੂੰ ਲੈ ਕੇ, ਇੱਕ ਮਜ਼ਹਬ ਨੂੰ ਲੈ ਕੇ ਆਪਣਾ ਕਾਰਡ ਖੇਡ ਲਿਆ ਹੈ। ਕਦੋਂ ਤੱਕ ਕੋਈ ਕਾਮਯਾਬ ਹੁੰਦਾ ਹੈ, ਪਰਮਾਤਮਾ ਜਾਣਦਾ।
ਸ਼੍ਰੋਮਣੀ ਅਕਾਲੀ ਦਲ ਨੇ ਗਠਬੰਧਨ ਨਹੀਂ ਕੀਤਾ ਬੀਜੇਪੀ ਦੇ ਨਾਲ। ਸੁਸ਼ੀਲ ਰਿੰਕੂ ਦੀ ਕੀ ਸੋਚ ਰਹੀ ਹੋਊਗੀ ਕਿ ਮੌਜੂਦਾ ਐਮਪੀ ਜਿਹੜਾ ਸੀਗਾ, ਲੇਕਿਨ ਚਲੋ ਕੋਡ ਲੱਗ ਗਿਆ, ਐਮਪੀ ਦੀ ਪਾਵਰ ਚਲੇਗੀ, ਲੇਕਿਨ ਉਹਨਾਂ ਦੀ ਸੋਚ ਕੀ ਰਹੀ ਹੋਊਗੀ? ਉੱਥੇ ਦੇ ਜਲੰਧਰ ਦੇ ਇੱਕ ਈਸਟ ਦੇ ਐਮਐਲਏ ਦਾ ਕੀ ਵਜੂਦ ਸੀਗਾ, ਬਹੁਤ ਵਧੀਆ ਵਜੂਦ ਸੀ, ਸੱਤਾ 'ਚ ਆਮ ਆਦਮੀ ਪਾਰਟੀ ਕਾਬਜ਼ ਸੀਗੀ, ਲੇਕਿਨ ਉਹ ਵੀ ਜਾਂਦੇ ਨੇ ਬੀਜੇਪੀ ਦੇ ਵਿੱਚ। ਆਖਿਰ ਕੀ ਸੋਚ ਕੇ ਗਏ ਨੇ ਉਹ ਲੋਕ?
ਦੇਖੋ, ਰਿੰਕੂ ਜੀ ਨੇ ਪਹਿਲਾਂ ਕਾਂਗਰਸ ਛੱਡ ਕੇ ਝਾੜੂ ਫੜ ਲਿਆ, ਉਹ ਮੈਂਬਰ ਪਾਰਲੀਮੈਂਟ ਬਣਨਾ ਚਾਹੁੰਦੇ ਸੀ, ਬਟ ਅੱਜ ਜਿਹੜੀ ਪਾਰਟੀ ਨੇ ਉਹਨਾਂ ਨੂੰ ਐਮਪੀ ਬਣਾਇਆ, ਅੱਜ ਉਹ ਪਾਰਟੀ ਛੱਡ ਕੇ ਦੂਜੀ 'ਚ ਜਾ ਰਹੇ ਆ। ਜੇ ਲੋਕ ਫਿਰ ਉਹਨਾਂ ਦੇ ਗਲੇ 'ਚ ਹਾਰ ਪਾ ਦੇਣਗੇ, ਫਿਰ ਉਹਨਾਂ ਨੂੰ ਬਣਾ ਦੇਣਗੇ, ਤੇ ਫਿਰ ਸਭ ਦਾ ਦਿਲ ਲਲਚਾਏਗਾ ਵੀ ਯਾਰ ਮੈਂ ਵੀ ਬਦਲਾਂ ਪਾਰਟੀਆਂ, ਮੈਂ ਬਣ ਜਾਊਂਗਾ। ਸੋ ਲੋਕਾਂ ਨੂੰ ਫੈਸਲਾ ਕਰਨਾ ਚਾਹੀਦਾ, ਜਿਹੜਾ ਬੰਦਾ ਪਾਰਟੀ ਛੱਡ ਕੇ ਆਵੇ ਕਿਰਪਾ ਕਰਕੇ ਉਹਨੂੰ ਓਨਰ ਨਾ ਕਰਨ, ਤੇ ਜੋ ਕਰਨਗੇ ਫਿਰ ਲੀਡਰ ਦਾ ਕਸੂਰ ਨਾ ਕੱਢਣ, ਫਿਰ ਲੀਡਰ ਨੂੰ ਨਾ ਮਾੜਾ ਕਹਿਣ, ਫਿਰ ਲੀਡਰ ਦਾ ਪਾਰਟੀਆਂ ਬਦਲੇਗਾ।
ਤੇ ਆਮ ਆਦਮੀ ਪਾਰਟੀ ਵੀ ਤਾਂ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਵਾਲੇ ਹੀ ਹੈਗੇ ਜ਼ਿਆਦਾਤਰ, ਉਹ ਕਿੰਨਾ ਉਹਨੇ ਕਿਹੜੀ ਪਾਰਟੀ ਨਹੀਂ ਬਦਲੀ, ਉਹਨਾਂ ਨੇ ਬਦਲ ਕੇ ਹੀ ਆਏ ਨੇ।
This is for everyone. ਮੈਂ ਇਕੱਲਾ ਇਹ ਰਿੰਕੂ ਦੀ ਨਹੀਂ ਗੱਲ ਕਰ ਰਿਹਾ। ਜਿਹੜਾ ਵੀ ਬੰਦਾ ਕੱਲ੍ਹ ਨੂੰ ਸੰਜੇ ਤਲਵਾਰ ਵੀ ਪਾਰਟੀ ਬਦਲ ਕੇ ਜਾ ਰਿਹਾ ਤੇ ਲੋਕ ਉਹਨੂੰ ਹੱਥਾਂ 'ਤੇ ਚੱਕ ਰਹੇ ਆ, ਓਪਨ ਆਰਮਸ ਦੇ ਨਾਲ welcome ਕਰ ਰਹੇ ਆ, ਤੇ ਮੈਨੂੰ ਵੀ ਲੱਗੇਗਾ ਯਾਰ this is good, ਬਦਲ ਲਓ, ਅਗਲੀ ਬਦਲ ਲਓ। ਜਦੋਂ ਲੱਗੇ ਨੁਕਸਾਨ ਹੋ ਰਿਹਾ, ਪਾਰਟੀ ਬਦਲ ਲਓ। ਸੋ ਇਹ ਫੈਸਲਾ ਤਾਂ ਦੇਖੋ, you all are fourth pillar of democracy. ਜਿਹੜੀ ਮੀਡੀਆ, ਤੁਸੀਂ ਜੋ ਦਿਖਾਉਂਦੇ ਹੋ ਲੋਕ ਉਹਨੂੰ ਸੱਚ ਮੰਨਦੇ ਆ। ਅਗਰ ਤੁਸੀਂ ਲੋਕਾਂ ਨੂੰ ਇੱਕ ਸਵਾਲ ਪੁੱਛਣਾ ਸ਼ੁਰੂ ਕਰ ਦਿਓ ਕਿ ਤੁਸੀਂ ਲੀਡਰ ਨੂੰ ਤਾਂ ਮਾੜਾ ਕਹਿੰਦੇ ਹੋ, ਲੀਡਰ ਨੂੰ ਮਾੜਾ ਕਹਿੰਦੇ ਹੋ, ਬਟ ਚੁਣਦੇ ਤੁਸੀਂ ਹੋ, ਵੋਟ ਤੁਸੀਂ ਪਾਉਂਦੇ ਹੋ। ਇੱਕ ਬੰਦਾ ਪਾਰਟੀ ਬਦਲ ਕੇ ਦੂਜੀ ਚਲਾ ਗਿਆ, ਤੁਸੀਂ ਉਹਨੂੰ ਉੱਥੇ ਵੀ ਜਿਤਾਇਆ, ਉੱਥੇ ਵੀ ਜਿਤਾਤਾ, ਤੇ ਫਿਰ ਕਸੂਰਵਾਰ ਲੀਡਰ ਹੈ ਕਿ ਤੁਸੀਂ ਹੋ? ਤੁਸੀਂ ਇਸ ਗ੍ਰੈਂਡਸਨ ਹੋ ਸਰਦਾਰ ਬੇਅੰਤ ਸਿੰਘ, ਔਰ ਉਹਨਾਂ ਦੀ ਇੱਕ ਰੈਪੂਟੇਸ਼ਨ ਹੈ, ਉਹਨਾਂ ਦੇ ਉਹਨਾਂ ਨੂੰ ਲੋਕ ਮਤਲਬ ਮੰਨਦੇ ਹੈ, ਕਿਉਂਕਿ ਪੰਜਾਬ ਵਾਸਤੇ ਉਹਨਾਂ ਦੀ ਕੁਰਬਾਨੀ ਹੈ, ਸ਼ਹਾਦਤ ਹੈ। ਉਹਨਾਂ ਦਾ ਇੱਕ ਆਪਣਾ ਰੁਤਬਾ ਸੀਗਾ, ਔਰ ਜਿਹੜੇ ਲੋਕ ਕਾਂਗਰਸ ਨੂੰ ਪਿਆਰ ਕਰਦੇ ਆ, ਉਹਨਾਂ ਵੱਲੋਂ ਤਾਂ ਕੋਈ ਵੀ ਆ ਜਾਂਦਾ, ਉਹਨਾਂ ਨੇ ਵੋਟ ਪਾਣੀ ਪਾਣੀ ਸੀਗੀ। ਸੋ ਅਸੀਂ ਬੜੀ ਦਿਲੋਂ ਮਿਹਨਤ ਕਰ ਰਹੇ ਸੀ ਉਹਨਾਂ ਵਾਸਤੇ। ਬਟ ਆਹ ਫੈਸਲਾ ਅਜੀਬ ਹੈ। ਮਤਲਬ ਇੱਕ ਹੁੰਦਾ ਕਿਸੇ ਨੂੰ ਟਿਕਟ ਨਹੀਂ ਮਿਲਣੀ, ਕਿਸੇ ਨੂੰ ਸਪੋਰਟ ਨਹੀਂ ਮਿਲਣੀ। ਬਿੱਟੂ ਨੂੰ ਤਾਂ ਟਿਕਟ ਵੀ ਓਕੇ ਸੀ, ਸਪੋਰਟ ਵੀ ਓਕੇ ਸੀ, then Y ਉਹਨਾਂ ਨੇ ਆਪਣਾ ਸਟੈਂਡ ਬਦਲ ਲਿਆ? ਉਹਨਾਂ ਦਾ ਜਿਹੜਾ ਵਰਸ਼ਨ ਬਾਹਰ ਆਇਆ, ਉਹ ਇਹ ਆਇਆ ਕਿ ਮੈਂ ਆਲਵੇਜ਼ ਆਪੋਜੀਸ਼ਨ 'ਚ ਬਹਿ ਕੇ ਮੈਂ Ludhiana ਦਾ ਭਲਾ ਨਹੀਂ ਕਰ ਸਕਦਾ, ਮੈਂ ਉਧਰ ਜਾਵਾਂਗਾ ਤੇ ਮੈਂ Ludhiana ਦਾ ਭਲਾ ਕਰ ਸਕਾਂਗਾ। ਔਖਾ ਉਦੋਂ ਲੱਗੇਗਾ ਜਦੋਂ ਆਪਣੇ ਕਾਂਗਰਸੀਆਂ ਬਾਰੇ ਬਿਆਨ ਦੇਣਾ ਪਏਗਾ, ਕਿਉਂਕਿ ਇਕੱਠੇ ਰਹਿਣਾ, ਉਸ ਪਾਰਟੀ 'ਚ ਕੰਮ ਕਰਨਾ, ਫਿਰ ਉਸ ਪਾਰਟੀ ਬਾਰੇ ਬੋਲਣਾ ਥੋੜ੍ਹਾ ਮੇਰੇ ਅਕੋਰਡਿੰਗਲੀ ਟਫ ਹੈ। ਬਾਕੀ ਹੁਣ ਉਹਨਾਂ ਦਾ ਉਹਨਾਂ ਨੂੰ ਪਤਾ।
ਤਲਵਾਰ ਸਾਹਿਬ, ਸੱਤਾ ਦਾ ਨਸ਼ਾ ਬੜਾ ਵੱਡਾ ਹੁੰਦਾ। ਸੱਤੇ ਨਸ਼ ਸੱਤਾ ਦਾ ਨਸ਼ਾ ਜਦੋਂ ਆ ਜਾਂਦਾ, ਉਹ ਗਰੂਰ ਤੋਂ ਵੀ ਉੱਪਰ ਹੋ ਜਾਂਦਾ, ਕਿਉਂਕਿ ਕਿਹੜੀ ਪਾਰਟੀ ਕਿੰਨਾ ਖਾਦਾ ਪੀਤਾ ਆ। ਤਲਵਾਰ ਸਾਹਿਬ, ਤੁਸੀਂ ਕੁਝ ਕਰ ਦੋਗੇ Ludhiana ਸ਼ਹਿਰ 'ਚ ਐਮਪੀ ਟਿਕਟ ਤੁਹਾਨੂੰ ਚਲੋ ਮਾਂ ਬਗਲਾ ਮੁਖੀ ਰਹਿਮਤ ਕਰਦੀ ਹੈ, ਮਿਲੇਗੀ, ਲੇਕਿਨ ਤੁਹਾਡੇ ਖਿਲਾਫ ਵੀ ਉਹ ਦੱਬ ਕੇ ਬੋਲਣਗੇ। ਤੁਸੀਂ ਕੰਪੇਨਿੰਗ ਕਰਾਈ, ਉਹ ਵੀਡੀਓ ਜ਼ਰੂਰ ਸੰਭਾਲ ਕੇ ਰੱਖਣਾ ਜਿੱਥੇ ਬਿੱਟੂ ਸਾਹਿਬ ਨੂੰ ਤੁਸੀਂ ਨਾਲ ਨਾਲ ਲੈ ਕੇ ਗਏ ਹੋ।
ਦੇਖੋ, ਇਹ ਚੀਜ਼ਾਂ ਜਗ ਜ਼ਾਹਰ ਨੇ ਕਿ ਅਸੀਂ ਪ੍ਰੋਜੈਕਟਾਂ 'ਤੇ ਵੀ ਗਏ ਤੇ ਬਿੱਟੂ ਜੀ ਨੇ ਓਪਨਲੀ ਐਡਮਿਟ ਵੀ ਕੀਤਾ ਕਿ ਇਹ ਪ੍ਰੋਜੈਕਟ ਜਿਹੜੇ ਆ ਇਸ ਵੇਲੇ ਕਾਂਗਰਸ ਪਾਰਟੀ ਦੀ ਦੇਣ ਹੈ ਤੇ ਸੰਜੇ ਦੀ ਮਿਹਨਤ ਹੈ।
ਉਹ ਘੁੰਮ ਘੁਮਾ ਕੇ ਬੀਜੇਪੀ 'ਚ ਨਾ ਮਿਲ ਜਾਣ।
ਨਹੀਂ ਨਹੀਂ ਨਹੀਂ, ਉਹ ਪ੍ਰੋਜੈਕਟ ਉੱਥੇ ਹੀ ਰਹਿਣਗੇ ਤੇ ਨਾ ਉਹ ਥੋਟ ਉੱਧਰ ਜਾਣਗੇ। ਬਟ ਠੀਕ ਹੈ, ਜੇ ਇਲੈਕਸ਼ਨ ਮੋਡ 'ਚ ਜਾਓਗੇ, ਕੌਣ ਕਿਸ ਹੱਦ ਤੱਕ ਜਾਂਦਾ ਇਹ ਉਹਦਾ ਫੈਸਲਾ ਹੈ। ਬਟ ਆਪਾਂ ਸਾਨੂੰ ਸਾਰਿਆਂ ਨੂੰ ਡੈਕੋਰਮ ਇੱਕ ਬਣਾਉਣਾ ਬਣਾ ਕੇ ਰੱਖਣਾ ਚਾਹੀਦਾ। ਮੈਂ ਆਲਰੇਡੀ ਇੱਕ ਗੱਲ ਕਹਿ ਚੁੱਕਿਆ ਕਿ ਜਿਨ੍ਹਾਂ ਨਾਲ ਇੱਕ ਲੰਬਾ ਸਫ਼ਰ ਤੈਅ ਕੀਤਾ ਹੋਵੇ ਤੇ ਉਹਨਾਂ ਬਾਰੇ ਫਿਰ ਮਾੜਾ ਬੋਲਣਾ ਥੋੜ੍ਹਾ ਔਖਾ ਲੱਗਦਾ।
ਲੇਕਿਨ ਆ ਵੀ ਦੱਸ ਰਹੇ, ਸੂਤਰਾਂ ਵੀ ਦੱਸਦੇ, ਬਿੱਟੂ ਜੀ ਆਪਣੇ ਖੇ- ਕਾਂਗਰਸ ਪਾਰਟੀ ਦੇ ਛੇ ਜਿਹੜੇ ਐਕਸ ਵਿਧਾਇਕ ਨੇ ਉਹਨਾਂ ਨੂੰ ਨਾਲ ਲੈ ਕੇ ਜਾ ਰਹੇ ਹੋ। ਨਾਮ ਤੇ ਚਰਚਾ ਨਹੀਂ, ਸੂਤਰ ਦੱਸਦੇ ਨੇ ਲਿਸਟ ਜਲਦੀ ਬਾਹਰ ਆ ਸਕਦੀ ਹੈ।
ਦੇਖੋ, ਜੇ ਉਹਨਾਂ ਨੇ ਕਿਸੇ ਨੂੰ ਲੈ ਕੇ ਜਾਣਾ ਹੁੰਦਾ ਤੇ ਜਦੋਂ ਕੱਲ੍ਹ ਜੁਆਇਨ ਕੀਤਾ ਤੇ ਨਾਲ ਲੈ ਜਾਂਦੇ। ਬਾਕੀ ਜੇ ਉਹ ਇਹ ਐਫਰਟ ਕਰ ਰਹੇ ਹੈ, ਹੁਣ ਕਿਹੜਾ ਜਾਂਦਾ ਕਿ ਕਿਹੜਾ ਨਹੀਂ ਜਾਂਦਾ ਇਹ ਉਹਨੂੰ ਪਤਾ। ਬਟ ਕਾਂਗਰਸ ਦਾ ਮੇਰਾ ਖਿਆਲ ਹੈ ਕੋਈ ਵੀ ਸਿਪਾਹੀ ਨਹੀਂ ਜਾਏਗਾ। ਉਹਦਾ ਇੱਕ ਕਾਰਨ ਹੈ, ਜਿਹੜਾ ਇੱਧਰ ਹੈ ਉਹਨੇ ਉਹ ਵੀ ਉਹਨੇ ਐਮ ਐਲ ਏ ਲੜਨਾ, ਉੱਧਰ ਜਾ ਕੇ ਵੀ ਐਮ ਐਲ ਏ ਲੜਨਾ। ਇਹ ਵਾਰੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ। ਅੱਜ ਕਿਸੇ ਨੂੰ ਇੰਨੀ ਜਲਦੀ ਕਿਉਂ ਹੈ, ਕਿਉਂ ਜਾਏਗਾ ਕੋਈ?
ਸੱਤਾ ਸਰ, ਬੀਜੇਪੀ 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 ਇੰਨਾ ਤਕੜਾ ਗਰੂਰ ਤੇ ਸੱਤਾ ਬਣ ਚੁੱਕੀ ਹੋਈ ਹੈ ਕਿ ਬੀਜੇਪੀ 'ਚ ਲੀਡਰ ਸੋਚਦਾ ਹੈ ਮੈਂ ਜਾਵਾਂ। ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡੇ ਵੀ ਕੁਝ ਫੋਟੋਆਂ ਬਾਹਰ ਆਈਆਂ ਸੀ, ਆਮ ਆਦਮੀ ਪਾਰਟੀ ਸ਼ਾਮਿਲ ਹੋਣ ਲੱਗੇ ਆ, ਮੇਰੇ ਟਿਕਟ ਮਿਲਣ ਲੱਗੀ ਹੈ। ਕੁਝ ਬੈਨਰ ਸਾਡੇ ਕੋਲ ਵੀ ਹੈਗੇ ਨੇ ਜਿਹੜੇ ਬਣ ਕੇ ਤਿਆਰ ਹੋ ਕੇ ਆਏ ਸੀਗੇ, ਲੇਕਿਨ ਉਹ ਬੈਨਰ ਅੱਜ ਨੂੰ ਅਸੀਂ ਲੁਕੋ ਦਿੱਤੇ ਕਿ ਤੁਹਾਡੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਈ ਸੀਗੀ ਹਲਕਾ ਪੂਰੀ ਤੋਂ ਐਮਐਲਏ ਲਈ ਆਮ ਆਦਮੀ ਪਾਰਟੀ।
ਮੈਂ ਬੜਾ ਸੱਚ ਬੋਲ ਰਿਹਾ, ਮੇਰੀ ਕੋਈ ਮੀਟਿੰਗ ਨਹੀਂ ਹੋਈ ਕਿਸੇ ਨਾਲ, ਨਾ ਮੇਰਾ ਕੋਈ ਬੈਨਰ ਬਣਿਆ, ਨਾ ਮੈਂ ਕਦੀ ਆਮ ਆਦਮੀ ਪਾਰਟੀ ਜੁਆਇਨ ਕਰਨ ਦੀ ਗੱਲ ਕੀਤੀ। ਦੋ ਹਜ਼ਾਰ ਸਤਾਰਾਂ 'ਚ ਮੈਂ ਸਿਟਿੰਗ ਮੈਂ ਇਲੈਕਸ਼ਨ ਜਿੱਤਿਆ, ਦੋ ਹਜ਼ਾਰ ਬਾਈ 'ਚ ਮੈਂ ਸਿਟਿੰਗ ਐਮ ਐਲ ਏ ਸੀ ਅਤੇ ਮੈਂ ਆਪਣੀ ਪਾਰਟੀ ਵੱਲੋਂ ਇਲੈਕਸ਼ਨ ਲੜਨਾ ਸੀਗਾ। ਰਹਿ ਗਈ ਗੱਲ ਕਿ ਕੋਈ ਮੈਨੂੰ ਆਫਰ ਕਰ ਰਿਹਾ ਜਾਂ ਕੋਈ ਮੈਨੂੰ ਉਸ ਲਾਇਕ ਸਮਝ ਰਿਹਾ, ਮੈਂ ਉਹਦਾ ਧੰਨਵਾਦ ਕਰਦਾ, ਬਟ ਕਦੀ ਵੀ ਇਹੋ ਜਿਹਾ ਨਹੀਂ ਹੋਇਆ। ਔਰ ਇਹ this is true ਕਿ ਮੇਰੀ ਅੱਜ ਤੱਕ ਕਿਸੇ ਵੀ ਕਾਂਗਰਸ ਤੋਂ ਇਲਾਵਾ ਕਿਸੇ ਨਾਲ ਵੀ ਮੀਟਿੰਗ ਨਹੀਂ ਹੋਈ।
ਸੂਤਰਾ ਵੀ ਦੱਸਦੇ ਹੁਣ ਤਲਵਾਰ ਸਾਹਿਬ ਇਲੈਕਸ਼ਨ ਨਹੀਂ ਲੜਨਗੇ। ਤਲਵਾਰ ਸਾਹਿਬ ਇੱਕ ਐਸਾ ਅਹੁਦਾ ਲੈਣਾ ਚਾਹੁੰਦੇ ਨੇ ਜੋ ਸਿਰਫ ਸੈਂਟਰ ਨਾਲ ਤਾਲੁਕਾਤ ਰੱਖਦਾ ਹੋਵੇ, ਬਹੁਤ ਤਕੜੀ ਪਾਵਰ ਸੂਤਰ ਦੱਸਦੇ ਨੇ ਲੈਣ ਦੀ ਫਿਰਾਕ 'ਚ ਹੈਗੇ ਨੇ ਤੇ ਗੱਲਬਾਤ ਵੀ ਚੱਲ ਰਹੀ ਹੈ ਕਿ ਇਲੈਕਸ਼ਨ ਹੁਣ ਤਲਵਾਰ ਸਾਹਿਬ ਕਹਿੰਦੇ ਮੈਂ ਇੰਨਾ ਕੰਮ ਹਲਕਾ ਪੂਰਬ ਵਿੱਚ ਕਰਤਾ, ਹੁਣ ਇਲੈਕਸ਼ਨ ਨਹੀਂ ਲੜਨੇ ਤੇ ਉਹ ਪਾਵਰ ਲੈਣੀ ਜਿੱਥੋਂ ਸਿੱਧੇ ਹੀ ਕੰਮ ਕਰਾਏ ਜਾ ਸਕਣ।
ਅਸੀਂ ਇਲੈਕਸ਼ਨ ਹੀ ਲੜਾਂਗੇ ਔਰ ਇਹੋ ਜਿਹੀ ਪਾਵਰ ਕਦੀ ਇਲੈਕਸ਼ਨ ਲੜੇ ਬਿਨਾਂ ਮਿਲਦੀ ਵੀ ਨਹੀਂ ਗੀ। ਕੋਈ ਇਹੋ ਜਿਹਾ ਭਾਖੜਾ ਡੈਮ ਨਹੀਂ ਹੈ ਜਿੱਥੋਂ ਸਿੱਧੀ ਲਾਈਨ ਖਿੱਚ ਕੇ ਕਰੰਟ ਮਿਲਦਾ ਹੋਵੇ।
ਕੁਝ ਅਹੁਦੇ ਹੁੰਦੇ ਨੇ ਸਰ ਜੋ ਇਲੈਕਸ਼ਨ ਤੋਂ ਬਗੈਰ ਵੀ ਮਿਲ ਸਕਦੇ ਨੇ।
ਨਹੀਂ, ਇਹੋ ਜਿਹਾ ਕੁਛ ਨਹੀਂ ਹੈ। ਅਸੀਂ ਇਲੈਕਸ਼ਨ ਲੜਾਂਗੇ ਔਰ ਦੋ ਹਜ਼ਾਰ ਸਤਾਈ ਦੀ ਵੇਟ ਕਰ ਰਹੇ ਹਾਂ। ਜਦੋਂ ਅਗਰ ਪਾਰਟੀ ਉਦੋਂ ਕਾਬਲ ਸਮਝੇਗੀ ਔਰ ਲੋਕ ਚੰਗਾ ਸਮਝਣਗੇ, ਵੋਟ ਪਾ ਦੇਣਗੇ, ਨਹੀਂ ਤੇ ਜਿੱਦਾਂ ਪਹਿਲਾਂ ਰਿਜ਼ਲਟ ਹੈ ਉੱਦਾਂ ਦਾ ਆ ਜਾਏਗਾ। ਇਹਦੇ 'ਚ ਕਾਹਦਾ ਬੋਝ ਹੈ? ਜਦੋਂ ਤੁਸੀਂ ਇੱਕ ਫੀਲਡ 'ਚ ਆ ਹੀ ਗਏ ਤਾਂ ਫਿਰ ਜਿੱਤ ਹਾਰ ਤਾਂ ਪਾਰਟ ਹੈ ਉਹਦਾ। ਹਾਂ, ਰਹਿ ਗਈ ਗੱਲ ਕੰਮ ਬੜੇ ਕੀਤੇ, ਲੂਜ਼ ਕਰ ਗਏ, ਉਹਦਾ ਦੁੱਖ ਤਾਂ ਰਹਿਣਾ ਹੀ ਰਹਿਣਾ। ਉਹ ਤਾਂ ਜਦੋਂ ਤੁਸੀਂ ਵੀ ਇੱਕ ਬੱਚਾ ਬੜੀ ਪੜ੍ਹਾਈ ਕਰਦਾ ਅਤੇ ਜਦੋਂ ਕੁਐਸਚਨ ਵੀ ਆਨਸਰ ਵੀ ਸਹੀ ਹੁੰਦੇ ਅਤੇ ਟੀਚਰ ਉਹਦੀ ਨੈਗੇਟਿਵ ਮਾਰਕਿੰਗ ਕਰ ਦਿੰਦਾ, ਲਾਈਕ ਟੀਚਰ ਤਾਂ ਸਾਡੇ ਇਹੀ ਲੋਕ ਨੇ ਨਾ ਜਿਨ੍ਹਾਂ ਨੇ ਵੋਟਾਂ ਪਾਈਆਂ, ਉਹ ਨੈਗੇਟਿਵ ਮਾਰਕਿੰਗ ਕਰ ਗਏ, it's okay.
ਤਲਵਾਰ ਸਾਹਿਬ, ਇੱਕ ਲਾਸਟ ਸਵਾਲ ਹੈ, ਸੋਚਿਆ ਕੀ ਹੈ ਹੁਣ ਤੁਸੀਂ, ਕਿਉਂਕਿ ਬਿੱਟੂ ਦੇ ਖੇਮੇ ਦੇ ਬੰਦੇ ਤਾਂ ਜਾਣਗੇ ਹੁਣ ਬੀਜੇਪੀ 'ਚ,
ਕਾਂਗਰਸ ਦੀ, ਕਿਉਂਕਿ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਕਾਂਗਰਸ ਦਾ, ਮੇਰੀ ਬੜੀ ਵੱਡੀ ਜ਼ਿੰਮੇਵਾਰੀ ਹੈ ਛੇ ਹਲਕਿਆਂ ਦੇ ਵਿੱਚ ਕਾਂਗਰਸ ਕਾਂਗਰਸ ਜੇਕਰ ਕੋਈ ਦਿੱਕਤ ਹੈ ਤਾਂ ਉਹਨੂੰ ਠੀਕ ਕਰਨਾ। ਸੋ ਇਹੋ ਜਿਹਾ ਕੁਛ ਨਹੀਂ ਹੈ, ਕਾਂਗਰਸ ਦੀ ਗੱਲ ਕਰਾਂਗੇ, ਕਾਂਗਰਸ ਦੀ ਲੜਾਈ ਲੜਾਂਗੇ, ਕਾਂਗਰਸ ਵਾਸਤੇ ਕੰਮ ਕਰਾਂਗੇ।
ਤੇ ਆਮ ਆਦਮੀ ਪਾਰਟੀ ਜਿਹੜੀ ਧਰਨੇ ਲਗਾ ਰਹੀ ਮੈਂ ਵੀ ਕੇਜਰੀਵਾਲ ਹੂੰ, ਹੁਣ ਫਿਰ ਉਹ ਕਾਂਗਰਸ, ਸੌਰੀ ਮਾਫ ਕਰਨਾ, ਆਮ ਆਦਮੀ ਪਾਰਟੀ ਹੁਣ ਪੰਜਾਬ ਦੀ ਸੱਤਾ ਕਿੱਦਾਂ ਸੰਭਾਲੇਗੀ?
ਰਿੰਕੂ ਤੇ ਸ਼ੀਤਲ ਅੰਗੁਰਾਲ ਤੁਹਾਡੇ ਸਾਹਮਣੇ ਹੀ ਆ, ਆਮ ਆਦਮੀ ਪਾਰਟੀ ਦਾ ਰਿਜ਼ਲਟ। ਇੱਦਾਂ ਇੱਦਾਂ ਹੋਰ ਵਿਕਟਾਂ ਗਿਰਨੀਆਂ, ਕਿਉਂਕਿ ਉਹ ਇੱਕ ਨਾ ਮਤਲਬ ਜਿਵੇਂ ਕਹਿੰਦੇ ਆ ਵੀ ਅਗਰ ਪੂਰੇ ਵਰਲਡ ਦੇ ਵਿੱਚ ਅੰਗਰੇਜ਼ ਲੋਕ ਦੇਖ ਰਹੇ ਹੋਣ ਕਿੱਥੇ ਹੈ, ਤੇ ਕੋਈ ਇੰਗਲੈਂਡ ਦੀ ਗੱਲ ਕਰਦਾ, ਕੋਈ ਅਮਰੀਕਾ ਦੀ ਗੱਲ ਕਰਦਾ, ਲੇਕਿਨ ਅੰਗਰੇਜ਼ ਬੇਸਿਕਲੀ ਜਿਹੜੇ ਅੰਗਰੇਜ਼ ਆ ਉਹ ਇੰਗਲੈਂਡ 'ਚ ਨੇ। ਅਮਰੀਕਾ ਦਾ ਵੀ ਦੋ ਇੱਧਰੋਂ, ਦੋ ਉੱਧਰੋਂ, ਦੋ ਉੱਧਰੋਂ, ਉਹ ਬਣ ਗਿਆ ਅਮਰੀਕਾ। ਉੱਦਾਂ ਹੀ ਆਮ ਆਦਮੀ ਪਾਰਟੀ ਹੈ, ਦੋ ਇੱਧਰੋਂ, ਦੋ ਇੱਧਰੋਂ ਇਕੱਠੇ ਕਰਕੇ ਉਹ ਬਣ ਗਈ। ਹੁਣ ਜਿਹੜਾ ਜਿਹੜਾ ਜਿੱਦਾਂ ਜਿੱਦਾਂ ਗਿਆ ਸੀ ਉੱਦਾਂ ਉੱਦਾਂ ਵਾਪਸ ਜਾ ਰਿਹਾ, ਕੋਈ ਇੱਧਰ ਜਾਊ, ਕੋਈ ਉੱਧਰ ਜਾਊ, ਇਹ ਨਿਬੜ ਜਾਣਾ ਦੋ ਹਜ਼ਾਰ ਸਤਾਈ ਤੱਕ।
ਤੁਹਾਨੂੰ ਲੱਗਦਾ ਕਿ ਸਰਕਾਰ ਡਿੱਗ ਸਕਦੀ ਹੈ? ਰਾਜਾ ਚਲਾ ਗਿਆ।
ਨਹੀਂ ਸਰਕਾਰ ਨਹੀਂ ਸਰਕਾਰ ਨਹੀਂ ਡਿੱਗਦੀ, ਕਿਉਂਕਿ ਬੜੀ ਅੱਛੀ ਮੈਜੋਰਟੀ ਹੈ, ਬਾਨਵੇਂ ਸੀਟਾਂ ਉਹਨਾਂ ਕੋਲ। ਜੇ ਇੱਕ ਦੋ ਚਲੇ ਵੀ ਗਏ ਤੇ ਕੋਈ ਫਰਕ ਨਹੀਂ ਪੈਂਦਾ, ਸਰਕਾਰ ਆਪਣਾ ਟਾਈਮ ਪੂਰਾ ਕਰੇਗੀ। ਦੋ ਹਜ਼ਾਰ ਸਤਾਈ 'ਚ ਲੋਕ ਫੈਸਲਾ ਕਰਨਗੇ।
ਬਿਲਕੁਲ, ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਸੀਗੇ, ਜਿਨ੍ਹਾਂ ਨੇ ਬਖੂਬੀ ਜਿਹੜਾ ਜਵਾਬ ਵੀ ਦਿੱਤੇ ਨੇ ਕਿ ਆਮ ਆਦਮੀ ਪਾਰਟੀ ਦੇ ਖੇਮੇ ਦੇ ਇੱਕ ਐਮਪੀ ਤੇ ਇੱਕ ਐਮਐਲਏ ਜਿਹੜੇ ਨੇ ਬੀਜੇਪੀ ਸ਼ਾਮਿਲ ਹੋ ਜਾਂਦੇ ਨੇ। ਤਲਵਾਰ ਸਾਹਿਬ ਨੇ ਇਹ ਵੀ ਗੱਲ ਕੀਤੀ ਕਿ ਬਿੱਟੂ ਦੀ ਆਪਣੀ ਸੋਚ ਹੋਗੀ, ਬਿੱਟੂ ਬੀਜੇਪੀ ਚ ਕਿਉਂ ਗਏ ਨੇ, ਲੇਕਿਨ ਬਿੱਟੂ ਦੇ ਨਾਲ ਕੰਪੇਨਿੰਗ ਤੇ ਬਿੱਟੂ ਨੂੰ ਜਿਤਾਉਣ ਵਾਸਤੇ ਤਲਵਾਰ ਸਾਹਿਬ ਦੀ ਹਲਕਾ ਪੂਰੀ ਚੋਂ ਬਿੱਟੂ ਨੂੰ ਸਭ ਤੋਂ ਜ਼ਿਆਦਾ ਵੋਟਾਂ ਪਈਆਂ ਸੀਗੀਆਂ। ਲੇਕਿਨ ਬਿੱਟੂ ਸਾਹਿਬ ਦੀ ਕੀ ਸੋਚ ਸੀਗੀ? ਸ਼ਹੀਦਾਂ ਦੇ ਪਰਿਵਾਰ ਤੋਂ ਸੀਗੇ ਤੇ ਕਾਂਗਰਸ ਪਾਰਟੀ ਦੇ ਨਾਲ ਵਜੂਦ ਰੱਖਦੇ ਸੀਗੇ। ਵੀਹ ਸਾਲ ਸੱਤਾ ਦੇ ਵਿੱਚ ਰਾ, ਪੰਦਰਾਂ ਸਾਲ ਐਮਪੀ ਤੇ ਪੰਜ ਸਾਲ ਜਿਹੜੇ ਨੇ ਅ, ਕਾਬ- ਜ- ਯੂਥ ਦੇ ਪ੍ਰਧਾਨ ਤੱਕ ਰਹੇ ਸੀਗੇ। ਲੇਕਿਨ ਕਾਂਗਰਸ ਦੀ ਰੀੜ੍ਹ ਦੀ ਹੱਡੀ ਕਹੇ ਜਾਣ ਵਾਲੇ ਰਣਵੀਰ ਸਿੰਘ ਬਿੱਟੂ ਨੇ ਆਖਿਰ ਕੀ ਸੋਚ ਕੇ ਬੀਜੇਪੀ ਸ਼ਾਮਿਲ ਹੋਏ ਨੇ? ਹੁਣ ਦੇਖਦੇ ਹਾਂ ਆਵਾਮ ਹੁਣ ਕਿਸ ਤਰ੍ਹਾਂ ਦਾ ਰਿਜ਼ਲਟ ਸਾਹਮਣੇ ਲਿਆਊਗੀ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live.